ਹੁਸਨ ਜਵਾਨੀ ਦੇ ਮਾਪੇ, ਹੁਸਨ ਜਵਾਨੀ ਦੇ ਮਾਪੇ। ਦੁਨੀਆ ਮੇਲੇ ਜਾਂਦੀ ਏ, ਸੋਹਣੇ ਹਾਰ ਸ਼ਿੰਗਾਰ ਲਗਾ ਕੇ। ਸਾਰਾ ਧਿਆਨ ਰੱਖਦਾ, ਐਨੀ ਮੇਰੀ ਪ੍ਰਾਪਰਟੀ ਬਣ ਗਈ, ਆ ਮੇਰਾ ਕਾਰੋਬਾਰ। ਹਿੱਸਾ ਫੇਕ ਕੇ। ਮਹਾਰਾਜ ਨੇ ਕਿਹਾ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ। ਜੀਮ ਜਿਸ ਦਰਖਤ ਦਾ ਪਾਈਏ, ਫਿਰ ਉਸ ਦਰਖਤ ਨੂੰ ਕੱਟਣਾ ਕੀ? ਜਿਹਨੂੰ ਯਾਰ ਕਹੀਏ ਉਹਦੇ ਨਾਲ ਰਹੀਏ, ਯਾਰੀ ਲਾ ਕੇ ਪਿਛਾਂਹ ਫਿਰ ਹਟਣਾ ਕੀ? ਉਹ ਕਿਤੋਂ ਯਾਰ ਦੇ ਨਾਂ ਦਾ ਮਿਲੇ ਲਾਮਾ ਤੇ ਝੋਲੀ ਪਾ ਲਈਏ, ਪਿਛਾਂਹ ਸੁੱਟਣਾ ਕੀ? ਉਹ ਗੰਡਾਸਿਆ ਜੇ ਯਾਰ ਨਾਰਾਜ਼ ਹੋ ਗਿਆ ਤੇ ਉਹਨੇ ਨਫਾ ਯਾਰ ਤੋਂ ਟੁੱਟਣਾ। ਗੱਲ ਕਰੀ ਦੀ ਆ। ਸਾਡੀ ਮਸਤ ਮਲੰਗਾਂ ਦੀ ਏ ਫਕਰਾਂ ਜਿਹੀ ਚਾਲ। ਸਾਡੀ ਮਸਤ ਮਲੰਗਾਂ ਦੀ ਏ ਫਕਰਾਂ ਜਿਹੀ ਚਾਲ। ਅਸੀਂ ਹਰ ਮੋੜ ਉੱਤੇ ਗੱਲਾਂ ਸੱਚੀਆਂ ਸੁਣਾਈਆਂ, ਲੋਕੀ ਨੋਟ ਨੇ ਕਮਾਉਂਦੇ। ਓ ਲੋਕੀ ਨੋਟ ਨੇ ਕਮਾਉਂਦੇ। ਅਸੀਂ ਯਾਰੀਆਂ ਕਮਾਈਆਂ।
ਵਾਜ ਅੱਧੀ ਰਾਤੀਂ ਮਾਰੀਏ ਤੇ ਓਸੇ ਵੇਲੇ ਆਉਂਦੇ। ਯਾਰੀਆਂ ਦਾ ਯਾਰ ਐ ਸ਼ਾਨ ਨਾਲ ਜਤਾਉਂਦੇ। ਕੱਲੇ ਬੰਦੇ ਦੀਆਂ, ਕੱਲੇ ਬੰਦੇ ਦੀਆਂ ਜੱਗ ਤੇ ਨੇ ਕਾਹਦੀਆਂ ਚੜ੍ਹਾਈਆਂ, ਲੋਕੀ ਨੋਟ ਨੇ ਕਮਾਉਂਦੇ। ਓਏ ਅਸੀਂ ਯਾਰੀਆਂ ਕਮਾਈਆਂ। ਓ ਲਾਲਚ ਦੇ ਪਿਆਲੇ ਵਾਲੀ ਯਾਰੀ ਰੱਖੀਏ। ਸੋਚ ਉਹਦੇ ਲਈ ਨਾ ਦਿਲ ਵਿੱਚ ਮਾੜੀ ਰੱਖੀਏ। ਕੱਲੇ ਬੰਦੇ ਦੀਆਂ, ਕੱਲੇ ਬੰਦੇ ਦੀਆਂ ਜੱਗ ਉੱਤੇ ਕਾਹਦੀਆਂ ਚੜ੍ਹਾਈਆਂ। ਲੋਕੀ ਨੋਟ ਨੇ ਕਮਾਉਂਦੇ। ਓ ਲੋਕੀ ਨੋਟ ਨੇ ਕਮਾਉਂਦੇ। ਅਸੀਂ ਯਾਰੀਆਂ ਕਮਾਈਆਂ। ਅਸਾਂ ਯਾਰੀਆਂ ਕਮਾਈਆਂ। ਕਮਾਈਆਂ। ਹੋ। ਲੋਕੀ ਨੋਟ ਨੇ ਕਮਾਉਂਦੇ,
ਅਸੀਂ ਯਾਰੀਆਂ
ਅਸੀਂ ਯਾਰੀਆਂ। ਬਹੁਤ ਮਿਹਰਬਾਨੀ। ਆ ਜਾਓ ਸਾਰੇ ਜਣੇ, ਅੱਗੇ ਆ ਕੇ ਬੈਠੋ, ਆ ਜਾਓ ਸਾਰੇ ਜਣੇ। ਮਾਲਕ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਾਰੇ ਜਣੇ ਅੱਗੇ ਆ ਕੇ ਬੈਠੋ। ਮੈਂ ਸੁੱਤੀ ਰਹਿ ਗਈ ਨੀ, ਜਿੰਦ ਨੂੰ ਭਾਰੇ ਮਾਮਲੇ ਪੈ ਗਏ। ਹਾਏ ਦੋ ਊਠਾਂ ਵਾਲੇ ਨੀ, ਉਹ ਲੁੱਟ ਕੇ ਸੇਜ ਸੱਸੀ ਦੀ। ਉਹ ਸਾਹਮਣੇ ਹੋਵੇ ਯਾਰ ਤੇ ਨੱਚਣਾ ਏ ਪੈਂਦਾ ਏ।
ਨੱਚਣਾ ਪੈਂਦਾ ਜਦੋਂ ਯਾਰ ਸਾਹਮਣੇ ਹੋਵੇ। ਆ ਜਾ ਵੀ ਬਾਬਾ, ਬਸ ਚੱਕ ਕੇ ذرا ਗਰਮ ਜਿਹਾ ਕਰ ਕੇ। ਫਕਰਾਂ ਨੇ ਸਭ ਰੱਬ ਤੇ ਛੱਡਿਆ, ਨਾ ਕੋਈ ਫਿਕਰ ਦਾ ਫਾਕਾ। ਓ ਨੱਚ ਕੇ ਯਾਰ ਮਨਾ ਕੇ ਤੁਰ ਗਏ, ਤੇ ਲੋਕੀ ਕਹਿਣ, ਤੇ ਲੋਕੀ ਕਹਿਣ। ਆ ਜਾ ਬਾਬਾ। ਤਾੜੀ ਲਾਓ ਸਾਰੇ ਜਣੇ, ਤਾੜੀ ਲਾ ਕੇ। ਚੁੱਕ ਕੇ ਰੱਖ। ਲਾਓ, ਲਾਓ, ਸਾਰੇ ਜਣੇ ਤਾੜੀ ਲਾ ਦੇ। ਬਹੁਤ ਮਿਹਰਬਾਨੀ ਸਾਰੇ, ਲਾਓ ਤਾੜੀ। ਤਾੜੀ ਲਾ ਦੇ, ਤਾੜੀ। ਕਿੱਥੇ ਖੁੱਭੇ ਦੇ ਹੋ? ਕਈ ਵਾਰੀ ਬੰਦਾ ਬੈਠਾ ਕਿਤੇ ਹੁੰਦਾ ਤੇ ਤੁਰਿਆ ਪਟਿਆਲੇ ਫਿਰਦਾ। ਜਿਹੜਾ ਅੰਦਰ ਹੈ ਨਾ ਬੰਦਾ, ਉਹ ਭੱਜਾ ਫਿਰਦਾ। ਇੱਥੇ ਰੱਖੋ ਮਨ ਨੂੰ, ਕੋਈ ਗੱਲ ਨਹੀਂ। ਸਿਕੰਦਰ ਬਾਦਸ਼ਾਹ ਵਰਗੇ ਵੀ ਚਲੇ ਗਏ ਆਏ। ਬਸ ਦੋ ਫੁਲਕੇ ਸਭ ਇੱਥੇ ਰਹਿ ਜਾਣਾ, ਚਿੰਤਾ ਨਹੀਂ ਕਰਨੀ। ਦੋਵਾਂ ਹੱਥਾਂ ਦੀ ਤਾੜੀ ਨਾਲ ਜਰਾ। ਆਹਾ, ਦੇਖੋ, ਜੇ ਉਹਦੇ ਨਾਲ ਗੱਲ ਹੀ ਨਾ, ਤਾਰ ਨਾ ਜੁੜੀ, ਤੇ ਕੀ ਫਾਇਦਾ ਗਾਉਣ ਦਾ? ਕਿਸਾਨ ਫਸਲ ਬੀਜਦਾ, ਝਾੜ ਵੀ ਵੇਖਦਾ ਨਿਕਲਿਆ ਕੀ ਹੈ। ਹੁਣ ਡਾਕਟਰ ਸਾਹਿਬ ਨੇ 5-7 ਲੱਖ ਰੁਪਈਆ ਲਾਇਆ ਵੀ ਵੇਖਣਾ ਵੀ ਗੱਲ ਕੀ ਬਣੀ, ਕਿਉਂਕਿ ਓਦਾਂ ਦੇ ਗਾਣੇ ਮੈਂ ਘੱਟ ਗਾਉਂਦਾ। ਲੈ ਤਾੜੀ ਨਾਲ ਜਰਾ। ਓ ਇਸ਼ਕ ਮੁੰਡੇ ਨੂੰ ਨਚਾਵੇ, ਯਾਰ ਤੇ ਨੱਚਣਾ ਪੈਂਦਾ ਏ। ਓ ਸਾਹਮਣੇ ਹੋਵੇ ਯਾਰ ਤੇ ਨੱਚਣਾ ਏ। ਓਏ, ਓ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਓਏ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਨੱਚਣਾ ਪੈਂਦਾ, ਨੱਚਣਾ ਪੈਂਦਾ। ਨੱਚਣਾ ਪੈਂਦਾ, ਨੱਚਣਾ ਪੈਂਦਾ। ਮਿਲ ਜੇ ਯਾਰ ਦਾ ਤਾਰ ਤੇ ਨੱਚਣਾ ਪੈਂਦਾ।
ਸਾਡਾ ਵੀਰ ਬਾਬਾ ਸਵੀਟ ਸ਼ਾਪ ਵਾਲੇ, ਜਿਨ੍ਹਾਂ ਨੇ ਜਲੇਬੀਆਂ ਦਾ ਸਟਾਲ ਲਾਇਆ ਉੱਧਰ, 101 ਰੁਪਈਆ ਦੇ ਕੇ ਗਿਆ। ਬਹੁਤ ਮਿਹਰਬਾਨੀ, ਲਾ ਦਿਓ ਤਾੜੀ। ਬਹੁਤ ਮਿਹਰਬਾਨੀ। ਆਹਾ। ਇਸ਼ਕ ਬੁੱਲ੍ਹੇ ਦੇ ਵੇਹੜੇ ਵੜਿਆ, ਅੰਦਰ ਭਾਂਬੜ ਮਚਿਆ। ਇਸ਼ਕ ਦੇ ਘੁੰਗਰੂ ਪਾ ਕੇ ਬੁੱਲ੍ਹਾ ਯਾਰ ਦੇ ਵੇਹੜੇ ਨੱਚਿਆ। ਜਦੋਂ ਬਾਬਾ ਬੁੱਲ੍ਹੇ ਸ਼ਾਹ ਇੱਧਰ ਨੱਚਣ ਲੱਗੇ ਨਾ, ਜਨਾਨੀਆਂ ਵਾਲਾ ਲਿਬਾਸ ਬਣਾਇਆ ਤੇ ਪਿੱਛੇ ਉਹਨਾਂ ਦਾ ਬਾਪ ਖੜ੍ਹਾ ਸੀ। ਕਹਿੰਦਾ, "ਓ ਬੁੱਲ੍ਹਿਆ, ਤੈਨੂੰ ਸ਼ਰਮ ਨਹੀਂ ਆਉਂਦੀ ਸੈਯਦ ਹੋ ਕੇ ਅਰਾਈਆਂ ਦੇ ਵਿਹੜੇ 'ਚ ਨੱਚਣਾ?" ਉਹ ਕਹਿੰਦਾ, "ਬਾਬਾ, ਤੂੰ ਕੀ ਜਾਣਦਾ ਅੰਦਰਲੀ ਗੱਲ?" ਕਹਿੰਦਾ, "ਮਰਨੇ ਤੋਂ ਮੈਨੂੰ ਹਟਕ ਨਾ ਮੁੱਲਾ, ਤੇ ਮੈਨੂੰ ਮਰਨੇ ਦਾ ਸ਼ੌਕ ਪੁਗਾਵਣ ਦੇ। ਕੰਜਰੀ ਬਣਿਆ ਮੇਰੀ ਇੱਜ਼ਤ ਨਾ ਕੱਟ ਦੀਂ, ਨੀ ਮੈਨੂੰ ਨੱਚ ਕੇ ਯਾਰ ਮਨਾਵਣ ਦੇ। ਬੁੱਲ੍ਹੇ ਸ਼ਾਹ ਉਹਦੀਆਂ ਉਹ ਜਾਣੇ, ਤੇ ਸਾਨੂੰ ਆਪਣੀ ਤੋੜ ਨਿਭਾ।" ਕੌਣ ਹੈ ਕਿਸੇ ਦਾ? ਕੋਈ ਨਹੀਂ। ਸੁਣਿਓ, ਰੁਕ ਜਾ। ਬੇਲੀ ਬੇਲੀ ਸਭ ਜੱਗ ਕਹਿੰਦਾ। ਆ ਗਿਆ ਮੈਂ ਇੱਥੇ ਰੋ। ਪੈਸੇ ਕਮਾਣ ਲੋਕੀ ਅਮਰੀਕਾ ਕੈਨੇਡਾ ਭੱਜ ਜਾਣ ਡੇ ਏਡੀ ਏਡੀ ਦੂਰ, ਤੇ ਮੈਂ ਇੱਥੋਂ ਨਹੀਂ ਕੱਢ ਸਕਦਾ। ਕੱਢੋ ਸਹੀ। ਇਹਦਾ ਹੀ ਤਾਂ ਰੌਲਾ। ਇਹ ਲੱਖ ਵਰਗੇ ਆ, 10 ਲੱਖ ਵਰਗੇ, ਬਹੁਤ ਮਿਹਰਬਾਨੀ। ਹਾਂ, ਕਹਿੰਦੇ ਕਾਲੇ ਕੱਪੜੇ ਪਾਏ ਹੋਏ ਨੇ, ਇਹਨਾਂ ਤੈਨੂੰ ਲੁੱਟ ਲੈਣਾ ਜਿਹੜੇ ਆਪਣੇ ਬਣਾਏ ਹੋਏ ਨੇ। ਅਜੇ ਬਾਬੇ ਦੇ ਸਾਹ ਹੁੰਦੇ ਆ ਮਾੜੇ ਮੋਟੇ, ਮੰਜੀ ਤੇ ਪਿਆ ਤੇ ਗਵਾਂਢੋਂ ਆ ਕੇ ਕਹਿੰਦਾ, "ਕਰਾ ਲਓ ਹੁਣ, ਇਹਦੇ ਕੋਲ ਅੰਗੂਠਾ ਗਾਠਾ ਲਵਾ ਲਓ, ਕੀ ਪਤਾ ਦਾ।" ਸਾਰਾ ਕੁਝ ਹੀ ਲੁੱਟ ਲੈਂਦੇ ਆ, ਸੋਨਾ ਲਾਹ ਲੈਂਦੇ ਆ ਉਸੇ ਵੇਲੇ, ਬਾਕੀ ਕਹਿੰਦੇ ਦਵਾਈਆਂ ਦਵੂਈਆਂ ਨਾਲੇ ਲੁੱਟ ਲੈਂਦੇ ਆ। ਸੁਣ ਕੇ, ਹੱਥ ਮਾਲੀ ਦੇ ਸੂਈ ਵੇਖ ਕੇ ਬੁਲਬੁਲ ਰੋਵੇ। ਬਾਬਾ, ਸੀਨੇ ਸੇਕ ਪਾਇਆ ਤੇ ਆਪਣੇ। ਰਾਵਣ ਮਾਰਿਆ ਕਿੱਥੇ ਮਰਦਾ ਸੀ, ਉਹਨੂੰ ਵੀ ਮਰਵਾਇਆ ਆਪਣੇ। ਮਰਿਆ ਸਰਵਣ ਪੁੱਤਰ ਤੇ ਰੋਵੇ ਅੰਦਲੀ ਅੰਦਲਾ, ਤੇ ਦੂਰੋਂ ਤੀਰ ਚਲਾਇਆ ਤੇ ਆਪਣੇ। ਅੰਤ ਵੇਲੇ ਤੈਨੂੰ ਰੱਖ ਕੇ ਲੱਕੜਾਂ ਤੇ, ਤੇ ਸੋਹਣਿਆ ਲਾਂਬੂ ਲਾਇਆ ਤੇ ਆਪਣੇ। ਨੱਚਣਾ ਪੈਂਦਾ ਈ, ਨੱਚਣਾ ਪੈਂਦਾ, ਇਹ ਯਾਰ ਦੀ ਖਾਤਰ ਨੱਚਣਾ ਪੈਂਦਾ। ਯਾਰ ਦੀ ਖਾਤਰ ਨੱਚਣਾ ਪੈਂਦਾ। ਮਰਨੇ ਤੋਂ ਮੈਨੂੰ ਹਟਕਣ ਨਾ ਮੁੱਲਾ, ਨੀ ਮੈਨੂੰ ਮਰਨੇ ਦਾ ਸ਼ੌਕ ਪੁਗਾਵਣ ਦੇ। ਕੰਜਰੀ ਬਣਿਆ ਮੇਰੀ ਇੱਜ਼ਤ ਨਾ ਘਟਦੀ, ਨੀ ਮੈਨੂੰ ਨੱਚ ਕੇ ਯਾਰ। ਓ ਬੁੱਲ੍ਹੇ ਸ਼ਾਹ ਉਹਦੀਆਂ ਉਹ ਜਾਣੇ, ਨੀ ਮੈਨੂੰ ਆਪਣੀ ਤੋੜ। ਕਹਿੰਦੇ ਬੇੜੀ ਚ ਮਲਾਹ ਕੋਈ ਨਾ, ਇੱਕ ਵਾਰੀ ਆ ਕੇ ਮਿਲ ਜਾ, ਇਸ ਜਿੰਦ ਦਾ ਵਸਾਹ ਕੋਈ ਨਾ। ਬੰਦਾ ਪਤਾ ਕੀ ਕਰਦਾ? ਸਾਰੀ ਜ਼ਿੰਦਗੀ ਸੋਚਦਾ ਰਹਿੰਦਾ, ਮੇਰਾ ਟਾਈਮ ਆਉਣਾ, ਮੇਰਾ ਟਾਈਮ ਆਉਣਾ। ਕੋਈ ਟਾਈਮ ਨਹੀਂ ਸਾਰੇ। ਹਸਪਤਾਲ ਪਿਆ ਹੁੰਦਾ, ਡਾਕਟਰ ਕਹਿੰਦੇ ਇਹਦਾ ਟਾਈਮ ਆ ਗਿਆ ਸਾਰਿਆਂ ਨੂੰ। ਬਹੁਤ ਮਿਹਰਬਾਨੀ ਬਾਬਾ ਜੀ, ਜੁੜ ਜਾਓ ਉਹਦੇ ਨਾਮ ਨਾਲ। ਬਾਬਾ ਬਖਸ਼ੀਸ਼ ਜੀ, ਬਹੁਤ ਮਿਹਰਬਾਨੀ। ਇਹਨਾਂ ਦੇ ਨਾਲ ਮੈਂ ਪਾਠ ਵੀ ਕਰਦਾ ਰਿਹਾ ਪਹਿਲਾਂ। ਬਹੁਤ ਮਿਹਰਬਾਨੀ। ਹਾਂ ਬਾਬਾ, ਈਦ ਆਈ ਤੇ ਮੇਰਾ ਯਾਰ ਨਹੀਂ ਆਇਆ, ਨੀ ਈਦ ਕਿਹੜੇ ਹੈ ਕੰਮ ਦੀ। ਈਦਾਂ ਵਾਲੀਆਂ ਈਦਾਂ ਮੰਨ ਤੇ ਸਾਨੂੰ ਰਾਤ ਨਾ ਜੱਚਦੀ। ਗੁਲਾਮ ਫਰੀਦਾ ਉਹਦੀ ਈਦ ਕਾਹਦੀ, ਵੇ ਜਿਹਦਾ ਕੋਈ ਨਾ ਦਰਦੀ। ਨੱਚਣਾ ਪੈਂਦਾ, ਨੱਚਣਾ ਪੈਂਦਾ।
ਨੱਚਣਾ ਪੈਂਦਾ, ਨੱਚਣਾ ਪੈਂਦਾ।
ਓ ਨੱਚਣਾ ਪੈਂਦਾ, ਨੱਚਣਾ ਪੈਂਦਾ।
ਨੱਚਣਾ ਪੈਂਦਾ, ਨੱਚਣਾ ਪੈਂਦਾ।
ਓ ਤੇਰੇ ਢਿੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ।
ਸੂਰਤ ਦੀਂਹਦੀ ਆ ਹੀਰ ਦੀ।
ਆ ਲੈ ਵੇਖ ਗੋਰਖਾ ਉੜਦੀ ਏ ਫੁਲਕਾਰੀ। ਓ ਤੇਰੇ ਢਿੱਲੇ ਤੋਂ ਸੂਰਤ ਦੀਂਹਦੀ ਆ ਹੀਰ। ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, ਬਹੁਤ ਸਾਰਾ ਪਿਆਰ। 501 ਰੁਪਈਆ ਸਾਡੇ ਕੰਜਰ ਸਾਹਿਬ ਦੇ ਕੇ ਗਏ, ਬਹੁਤ ਮਿਹਰਬਾਨੀ। ਹਾਂਜੀ। ਉਹ ਪੈਰਾਂ ਦੇ ਵਿੱਚ ਬੰਨ੍ਹ ਲਏ ਘੁੰਗਰੂ, ਪੈਰਾਂ ਦੇ ਵਿੱਚ ਬੰਨ੍ਹ ਲਏ ਘੁੰਗਰੂ, ਮੈਂ ਕੰਨੀਂ ਮੁੰਦਰਾਂ ਪਾਈਆਂ। ਓਏ ਮੈਂ ਆਪ ਨਾ ਨੱਚਦੀ ਵੇ, ਤੇਰਾ ਪਿਆਰ ਨਚਾਉਂਦਾ ਸਾਈਆਂ। ਮੈਂ ਆਪ ਨਾ ਨੱਚਦੀ ਵੇ, ਤੇਰਾ ਪਿਆਰ ਨਚਾਉਂਦਾ ਸਾਈਆਂ। ਪੈਰਾਂ ਦੇ ਵਿੱਚ ਬੰਨ੍ਹਦੇ ਘੁੰਗਰੂ, ਜੇ ਮੈਂ ਆਪ ਨਾ ਨੱਚਦੀ। ਆਪ ਨਾ ਨੱਚਦੀ ਵੇ, ਤੇਰਾ ਪਿਆਰ ਨਚਾਉਂਦਾ ਸਾਈਆਂ। ਸਾਡਾ ਬੜਾ ਪਿਆਰਾ ਵੀਰ ਹੈ ਸ਼ੇਰਾ ਬਾਜਵਾ, ਕਾਫੀ ਗਾਣੇ ਆਏ ਆ ਮੇਰੇ YouTube ਤੇ, ਸਰਚ ਕਰ ਸਕਦੇ ਹੋ। ਤੇਰੇ ਪਿਆਰ ਨੇ ਕਮਲੀ ਕੀਤਾ, ਤੇਰੇ ਪਿਆਰ ਨੇ ਕਮਲੀ ਕੀਤਾ। ਸਮਝ ਨਹੀਂ ਆਉਂਦੀ ਕੀ ਤੂੰ ਕੀਤਾ, ਸਮਝ ਨਹੀਂ ਆਉਂਦੀ ਕੀ ਤੂੰ ਕੀਤਾ। ਸੁੱਧ ਬੁੱਧ ਭੁੱਲ ਗਈ ਵੇ, ਜਦੋਂ ਦੀਆਂ ਤੇਰੇ ਨਾਲ ਲਾਈਆਂ, ਆਪ ਨਾ ਨੱਚਦੀ ਵੇ, ਆਪ ਨਾ ਨੱਚਦੀ ਵੇ, ਤੇਰਾ ਪਿਆਰ ਨਚਾਉਂਦਾ ਸਾਈਆਂ,
ਤੇਰਾ ਪਿਆਰ ਨਚਾਉਂਦਾ ਸਾਈਆਂ।
ਮੈਂ ਤੇਰੀ ਤੂੰ ਮੇਰਾ ਹੋਇਆ,
ਮੈਂ ਤੇਰੀ ਤੂੰ ਮੇਰਾ ਹੋਇਆ,
ਮੈਂ ਤੇਰੀ ਤੂੰ ਮੇਰਾ ਹੋਇਆ,
ਮੈਂ ਤੇਰੀ ਤੂੰ ਮੇਰਾ ਹੋਇਆ।
ਰੱਬ ਨੇ ਸਾਡਾ ਮੇਲ ਕਰਾਇਆ, ਰੱਬ ਨੇ ਸਾਡਾ ਮੇਲ ਕਰਾਇਆ। ਕਦੇ ਨਾ ਬੁੱਝਣੀਆਂ ਵੇ ਜੋ ਤੂੰ ਅੱਗਾਂ ਲਾਈਆਂ। ਤੇਰਾ ਪਿਆਰ ਨਚਾਉਂਦਾ ਸਾਈਆਂ, ਤੇਰਾ ਪਿਆਰ ਨਚਾਉਂਦਾ ਸਾਈਆਂ। ਤਾਲੀ, ਤਾਲੀ ਲਗਾਓ। ਹਾਂ, ਝੁੱਲਦਾ ਰਵੀਂ ਵੇ ਝੰਡਿਆ ਮੇਰੇ ਪੀਰਾਂ ਦੇ ਦੁਆਰੇ। ਪੀਰਾਂ ਦੇ ਦੁਆਰੇ ਮਾਵਾਂ ਵੀ ਆਈਆਂ, ਮਾਵਾਂ ਨੇ ਦੁੱਧ ਮੰਗਿਆ। ਝੁੱਲਦਾ ਰਵੀਂ। ਦੋਵਾਂ ਹੱਥਾਂ ਦੀ ਤਾਲੀ ਨਾਲ। ਝੁੱਲਦਾ ਰਵੀਂ ਵੇ ਝੰਡਿਆ ਪੀਰਾਂ ਦੇ ਦੁਆਰੇ, ਪੀਰਾਂ ਦੇ ਦੁਆਰੇ ਮਾਵਾਂ ਵੀ ਆਈਆਂ। ਤਾਲੀ ਲਾ ਕੇ, ਉਹ ਪੀਰਾਂ। ਡਾਕਟਰ ਸਾਹਿਬ ਆ ਗਏ। ਡਾਕਟਰ ਸਾਹਿਬ, ਮੈਂ ਤੇ ਥੱਕ ਗਿਆ ਉਡੀਕ ਉਡੀਕ ਕੇ। ਅੱਜ ਬਣਦੀ ਵੀ ਵੇਟ ਕਰਾਣੀ। ਬਹੁਤ ਸੋਹਣੇ ਲੱਗ ਰਹੇ ਹੋ, ਤਾੜੀ ਮਾਰ ਦੇ ਇੱਕ ਜ਼ੋਰਦਾਰ। ਬੜੀ ਪਿਆਰੀ ਰੂਹ, ਸਾਡੇ ਇਲਾਕੇ ਦਾ ਮਾਣ, ਡਾਕਟਰ ਸੁਰੇਸ਼ ਠਾਕੁਰ ਜੀ, ਬਹੁਤ ਮਿਹਰਬਾਨੀ। ਹਾਂਜੀ, ਉਹ ਪੀਰਾਂ ਦੇ ਦਵਾਰੇ ਮਾਵਾਂ ਵੀ ਆਈਆਂ, ਮਾਵਾਂ ਵੀ ਆਈਆਂ, ਮਾਵਾਂ ਵੀ ਆਈਆਂ। ਤਾੜੀ, ਤਾੜੀ ਲਾ ਕੇ। ਇਹ ਪੀਰਾਂ ਦੇ ਦਵਾਰੇ ਮਾਵਾਂ ਵੀ ਆਈਆਂ, ਇਹ ਪੀਰਾਂ ਦੇ ਦਵਾਰੇ ਮਾਵਾਂ ਵੀ ਆਈਆਂ। ਇਹ ਮਾਵਾਂ ਨੇ ਪੁੱਤ ਮੰਗਿਆ ਪੀਰਾਂ ਦੇ ਦਵਾਰੇ। ਤਾੜੀ ਲਾ ਦਿਓ ਡਾਕਟਰ ਸਾਹਿਬ ਦੇ ਨਾਂ ਤੇ। ਇਹ ਪਿਆਰ ਕਰਦੇ ਆ ਸਰਕਾਰਾਂ ਨੂੰ, ਲਾਲਾਂ ਵਾਲੀ ਸਰਕਾਰ, ਲੱਖ ਦਾਤਾ। ਨਰੇਸ਼ ਸਿੰਘ ਜੀ, ASI ਸਾਹਿਬ, ਬੜਾ ਪਿਆਰਾ ਰੂਹ ਹੈ ਜੀ। ਬਹੁਤ ਮਿਹਰਬਾਨੀ। ਬਾਬਾ ਜੀ, ਬਹੁਤ ਮਿਹਰਬਾਨੀ। ਬਾਂਹ ਫੜ ਕੇ ਮੈਨੂੰ ਵੀ ਬੰਨੇ ਲਾ ਦੇ। ਬੀਬੀ ਦਾ ਭਾਗ ਲੰਗੜਾ। ਬਾਂਹ ਫੜ ਕੇ, ਬਾਂਹ ਫੜ ਕੇ ਮੈਨੂੰ ਵੀ ਬੰਨੇ ਲਾ ਜਾ, ਮੈਂ ਵੀ ਮੀਰਾਂ ਪਾਰ ਲੰਘਣਾ। ਬਾਂਹ ਫੜ ਕੇ ਮੈਨੂੰ ਵੀ ਬੰਨੇ ਲਾ ਜਾ, ਮੈਂ ਵੀ ਮੀਰਾਂ ਪਾਰ ਲੰਘਣਾ। ਮੈਂ ਨੀਵਾਂ ਡੇਰਾ ਦਰਿਆ ਉੱਚਿਆਂ ਡੇਰਾ ਲਾਇਆ। ਸੁੱਕੇ ਥਾਵਾਂ ਉੱਚਿਆਂ ਦੇ ਨੀਵਿਆਂ ਨਾਲ ਲਵਾਇਆ। ਮੈਂ ਵੀ ਮੀਰਾਂ ਪਾਰ ਲੰਘਣਾ, ਬਾਂਹ ਫੜ ਕੇ ਮੈਨੂੰ ਵੀ ਬੰਨੇ ਲਾ ਜਾ। ਬਾਂਹ ਫੜ ਕੇ ਮੈਨੂੰ ਵੀ ਬੰਨੇ ਲਾ ਜਾ। ਅਫਜ਼ਲ ਕਾਲਰਾ ਹੋਵੇ ਬੱਚੜਾ ਤੇਰਾ ਵੇਖ ਕੇ ਰੋਂਦਾ, ਇਹਨਾਂ ਦੱਸ ਦੇ ਮੈਨੂੰ ਹਨੇਰ।
ਕੁੱਤੇ ਤੇਰੇ ਦਰਬਾਰ ਦੇ ਸ਼ੇਰ ਵਾਲੇ, ਤੇ ਮੇਰੇ ਕਰਮਾਂ ਦੇ ਵਿੱਚ ਫੇਰ। ਕੀ ਕਹਿੰਦੇ? ਯਾਰ ਨੂੰ ਦਿਲ ਵਿੱਚ ਵਸਾ ਕੇ ਦਿਲਦਾਰ ਦੀ ਪੂਜਾ ਕਰਨੀ ਏ। ਤੂੰ ਸਾਂਭ ਮਸੀਤਾਂ ਔਲੀਆ, ਅਸਾਂ ਰਾਤੀਂ ਸ਼ਾਹ ਦੀ ਪੂਜਾ। ਆ ਜਾ ਕੇ ਦੇ ਦੇ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਸਾਰੇ, ਸਾਰੇ ਕੋਈ ਨਹੀਂ, ਇੱਥੇ ਹੀ ਆ। ਬੜਾ ਵੱਡਾ ਦਿਨ ਆ। ਡੰਗਰ ਲੋਕੀ ਹੁਣ ਰੱਖਦੇ ਨਹੀਂ, ਮੱਝਾਂ ਵੇਚ ਛੱਡੀਆਂ, ਕਿਹੜੇ ਪੱਠੇ ਵੱਢਣੇ ਨੇ? ਵਿਹਲੇ ਹੋ ਗਏ ਸਾਰੇ। ਪਤਾ ਨਹੀਂ ਕੀ ਹੋ ਗਿਆ, ਲੋਕੀ ਸਾਰਾ ਕੁਝ ਹੀ। ਪਹਿਲਾਂ ਕਿਤੇ ਹਵੇਲੀਆਂ ਹੋਣੀਆਂ ਜੱਟਾਂ ਦੀਆਂ, 10-10 ਡੰਗਰ ਬੱਝੇ ਹੋਣੇ, ਹੁਣ ਇੱਕ ਗਾਈਂ ਬੱਝੀ ਹੁੰਦੀ ਮਰੀ ਜਿਹੀ। ਪਤਾ ਨਹੀਂ ਕਿੱਧਰ ਨੂੰ ਜਾ ਰਹੇ ਸੀ। ਬਹੁਤ ਮਿਹਰਬਾਨੀ। ਕਿਤੇ ਗੀਤ ਵੱਜਦੇ ਹੁੰਦੇ ਸੀ, ਚਾਟੀ ਚੋਂ ਮਧਾਣੀ ਲੈ ਗਿਆ, ਮੈਂ ਦੁੱਧ ਕਾਹਦੇ ਨਾਲ ਰਿੜਕਾਂ। ਨਾ ਰਹੀਆਂ ਨਾ ਮਧਾਣੀਆਂ। ਸਾਂਭ ਛੱਡਿਆ ਲੋਕਾਂ ਸਾਰਾ ਕੁਝ। ਤੇ ਨਾਟਕ ਵੇਖ ਵੇਖ ਟੀਵੀ ਤੇ ਲੋਕੀ ਬੇਹਾਲ ਹੋਏ। ਚੁੱਲ੍ਹਿਆਂ ਦਾ ਬੜਾ ਹਾਲ ਹੈ ਥੱਲੇ। ਲਓ, ਆ ਨੂਰ ਜੀ, ਇੱਕ ਬੜਾ ਪਿਆਰਾ ਗੀਤ। ਤੇ ਉਸ ਤੋਂ ਬਾਅਦ ਹੋਰ ਛੋਟੇ ਛੋਟੇ ਬੱਚੇ ਆਏ ਆ, ਉਸ ਤੋਂ ਬਾਅਦ ਡਾਕਟਰ ਸਾਹਿਬ 5 ਮਿੰਟ ਬਾਅਦ ਮਨਿੰਦਰ ਬਾਬੀ ਜੀ, ਉਹ ਵੀ ਤੁਹਾਡੀਆਂ ਨਜ਼ਰਾਂ ਦੇ ਵਿੱਚ ਹੋਣਗੇ। ਬਹੁਤ ਮਿਹਰਬਾਨੀ। ਲੈ ਵੀ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਨਿੱਘਾ ਧੰਨਵਾਦ, ਤੁਸੀਂ ਸਾਰੇ ਜਾਣੇ ਇੱਥੇ ਮੇਲੇ ਨੂੰ ਹੋਰ ਵੀ ਰੰਗ ਲਾ ਰਹੇ ਹੋ। ਤੇ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੁਹਾਨੂੰ ਇੱਕੋ ਗੀਤ ਸੁਣਾਵਾਂਗਾ। ਤੇ ਚਲੋ। ਅਲਫ ਅੱਲਾ ਚੰਬੇ ਦੀ ਬੂਟੀ ਤੇ ਮੇਰੇ ਮੁਰਸ਼ਿਦ ਮਨ ਵਿੱਚ ਲਾਈ ਹੂ। ਨਬੀ ਅਸਬਾਤ ਦਾ ਪਾਣੀ ਦੇ ਕੇ ਹਰ ਰਗੇ ਹਰ ਜਾਈ ਹੂ। ਹੋ ਜੁਗ ਜੁਗ ਜੀਵੇ ਮੇਰਾ ਮੁਰਸ਼ਿਦ ਸੋਹਣਾ, ਅਤੇ ਜਿਸ ਬੂਟੀ ਲਾਈ ਹੂ ਪੀਰ ਮੇਰਿਆ ਜੁਗਨੀ ਜੀ, ਹੇ ਵੇ ਅੱਲਾ ਵਾਲਿਆਂ ਦੀ ਜੁਗਨੀ ਜੀ।
ਹੇ ਵੇ ਅੱਲਾ ਵਾਲਿਆਂ ਦੀ, ਹੇ ਵੇ ਮੌਲਾ ਅਲੀ ਵਾਲੀ, ਹੇ ਵੇ ਮੌਲਾ ਅਲੀ ਵਾਲੀ, ਹੇ ਵੇ ਮੌਲਾ ਅਲੀ ਵਾਲੀ ਜੁਗਨੀ ਜੀ। ਦਮ ਘੁੱਟ ਕੂ, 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 ਘੁੱਟ ਕੂ। ਕਰੇ ਸਾਈਂ ਅਤੇ ਕੱਲ ਮਨ ਪੀਤਾ, ਬੜੇ ਸਾਈਂ ਪੀਰ ਮੇਰੇ ਆ। ਹੇ ਵੇ ਅੱਲਾ ਵਾਲਿਆਂ ਦੀ, ਹੇ ਵੇ ਅੱਲਾ ਵਾਲਿਆਂ ਦੀ, ਹੇ ਵੇ ਮੇਰੇ ਪੀਰ ਦੀ, ਹੇ ਵੇ ਮੌਲਾ ਅਲੀ ਵਾਲੀ, ਹੇ ਵੇ ਮੌਲਾ ਅਲੀ ਵਾਲੀ ਜੁਗਨੀ ਜੀ। ਓ ਜੁਗਨੀ ਡਿੱਗ ਪਈ ਵਿੱਚ ਰੋਈ, ਓਥੇ ਰੋ ਰੋ ਕਮਲੀ ਹੋਈ, ਉਹਦੀ ਬਾਤ ਨਹੀਂ ਲੈਂਦਾ ਕੋਈ। ਓ ਜੁਗਨੀ ਡਿੱਗ ਪਈ ਵਿੱਚ ਰੋਈ, ਓਥੇ ਰੋ ਰੋ ਕਮਲੀ ਹੋਈ, ਉਹਦੀ ਬਾਤ ਨਹੀਂ ਲੈਂਦਾ ਕੋਈ। ਵਿੱਚ ਥਾਲ, ਛੱਡ ਦੇ ਦੁਨੀਆ ਦੇ ਜੰਜਾਲ। ਓ ਜੁਗਨੀ ਧਰ ਪਈ ਵਿੱਚ ਥਾਲ, ਛੱਡ ਦੇ ਦੁਨੀਆ ਦੇ ਜੰਜਾਲ, ਕੁਝ ਨਹੀਂ ਬੰਦਿਆਂ ਨਾਲ। ਸਭ ਦੱਸਣਗੇ ਭਾਲ ਪਈ ਪੀਰ ਮੇਰਾ। ਏ ਵੇ ਅੱਲਾ ਵਾਲਿਆਂ ਦੀ, ਏ ਵੇ ਅੱਲਾ ਵਾਲਿਆਂ ਦੀ, ਏ ਵੇ ਮੇਰੇ ਪੀਰ ਦੀ, ਏ ਵੇ ਮੇਰੇ ਪੀਰ ਦੀ, ਏ ਵਾਲੀ ਜੁਗਨੀ ਜੀ। ਮੈਂ ਕਰਦੀ ਏ ਖੈਰ ਪਿਆਰੀ, ਆ ਦਿੰਦੀ ਆ ਗਾਲੜੀਆਂ, ਫਿਰ ਫਿਰ